ਮੇਰੇ ਹੱਕ ਤੇ ਵੱਧ ਸੁੱਦਾ ਆ ਕੇ ਅਗਰ ਤੁਹਾਡੇ ਕੋਲ ਸਬੂਤ ਨਹੀਂ ਤਾਂ ਮੈਂ ਉਹ ਸਰਿਆਮ ਘਰੇ ਆ ਕੇ ਛੋੜਾ ਹੋ ਜਾ ਹਸਲ ਕਰੂਗਾ ਇਹਨਾ ਦੁਨੀਆ ਦੇ ਵਿੱਚ ਯਾਦ ਰੱਖੋ ਤੁਸੀਂ ਮੇਰੇ ਪਰਿਵਾਰ ਬਾਰੇ ਮੇਰੀ ਸ਼ਾਨ ਬਾਰੇ ਜੇ ਕਿਸੇ ਨੇ ਬੋਲੇ ਨਾ ਤਾਂ ਆਹ ਦਾ ਹਿਸਾਬ ਕਿਤਾਬ ਜਨ ਲਾ ਲਿਓ ਮੇਰੇ ਨਾਲ ਕੁੱਗਿਆ ਨਹੀਂ ਆਣਾ ਠੀਕ ਹੈ ਨਾ ਮੈਂ ਚੀਕਾ ਮਰਵਾ ਦੂੰਗਾ ਤੁਸੀਂ ਕਹਿੰਦੇ ਕੈਰੇ ਬਾਰੇ ਕਹਤ ਨੇ ਕੋਈ ਤੁਸੀਂ ਮਨਤਰ ਬਾਰੇ ਕਹਤ ਨੇ ਕਹੇ ਤੁਸੀਂ ਕਿਸੇ ਬਾਰੇ ਕਹਿ ਦਿੰਦੇ ਹੋ ਕਦੇ ਕਿਸੇ ਬਾਰੇ ਕਹਿ ਦਿੰਦੇ ਹੋ ਅਗਰ ਤੁਹਾਡੇ ਵਿੱਚ ਜੇ ਨੀ ਹਿੰਮਤ ਆ ਮੇਰੇ ਸਾਹਮਣੇ ਆ ਕੇ ਬਣ ਕੇ ਗੱਲ ਕਰੋ ਜੇ ਤੁਹਾਡੇ ਵਿੱਚ ਯੋਗਤਾ ਤਾਂ ਜਿੰਨੇ ਸਬੂਤ ਆ ਕੇ ਮੇਰੇ ਕੋਲ ਉਹ ਬੰਦੇ ਬੰਦ ਚੱਕੜੇ ਆ ਕੁਛ ਮਰਜੀ ਹੋਵੇ ਜਿਹਨੂੰ ਮਰਜ਼ੀ ਲੱਗੇ ਠੀਕ ਹੈ ਨਾ ਤੁਹਾਡਾ ਰਹਿਣ ਨੂੰ ਸਿਰਾਂ ਝੜਾ ਦਊਗਾ ਪਰ ਮੈਂ ਇਸ ਹਿਸਾਬ ਨਾਲ ਜਵਾਬ ਦਊਗਾ ਠੀਕ ਹੈ ਨਾ ਕਿਸ ਤੋਂ ਡਰਦਾ ਨਾਮ ਨੂੰ ਡਰਦੀ ਲੋੜ ਨਾਮ ਆ ਕੇ ਤਾਂ ਕਹਣਾ ਜੇ ਮੇਰੇ ਖਿਲਾਫ ਕੋਈ ਸਬੂਤ ਹੈ ਬੋਲੋ ਜੀ ਸਰ ਤੇ ਬੋਲੋ ਸਬੂਤ ਆ ਸਬੂਤਾਂ ਨੇ ਮੋਤਾ ਅਗਰ ਜੇ ਸਬੂਤ ਨਹੀਂ ਨਾ ਕਿਸੇ ਕੋਲ ਤੇ ਮੈਂ ਮੈਂ ਇਹ ਜੇ ਲੰਮਾ ਪਾ ਕੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸ ਕਰਦੇ ਹਾਂ ਤੁਸੀਂ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਸੰਗਤ ਜੀ ਇੱਕ ਤੁਹਾਡੇ ਨਾਲ ਜਿਹੜੀ ਜ਼ਰੂਰੀ ਵਿਚਾਰਾ ਸੀ ਕਰਨੀ ਸੀਗੀ ਸਾਡੇ ਮੌਜੂਦਾ ਮੁਖੀ ਸਿੰਘ ਸਾਹਿਬ ਜਹੇਦਾਰ ਬਾਬਾ ਤਰਵਿੰਦਰ ਸਿੰਘ ਜੀ ਮਹਾਂਪੁਰਸ਼ ਚਮਕੌਰ ਸਾਹਿਬ ਵਾਲੇ ਉਹਨਾਂ ਤੋਂ ਗੁਰੂ ਸਾਹਿਬ ਜਹੇਦਾਰ ਦਾ ਜਹੇਦਾਰ ਜਗਰੂਪ ਸਿੰਘ ਜੀ ਤਰਨਦਲ ਸੂ ਸੰਗਤ ਜੀ ਇੱਕ ਪਖੰਡ ਭਜਾਓ ਪੰਜਾਬ ਚੋਂ ਜਿਹੜੀ ਮੁਹੰਮਦ ਫਰੀਦਕੋਟ ਤੋਂ ਤੁਰੇ ਆ ਭਾਈ ਮਨਪ੍ਰੀਤ ਸਿੰਘ ਜੀ ਖਾਲਸਾ ਦਮਨੰਗੜਕਸਾਲ ਵਾਲੇ ਉਹਨਾਂ ਨੇ ਜਿਹੜੀ ਇਹ ਮਹਿਮਤ ਤੋਰੀ ਹੋਈ ਆ ਸੂ ਸੰਗਤ ਜੀ ਪਹਿਲਾਂ ਇਹ ਮਹਿਮਤ ਤੋਰੀ ਤੇ ਹੁਣ ਕੁਝ ਜਿਹੜੇ ਸਰਾਸਤੀ ਅੰਸਰ ਐ ਵਿੱਚ ਰਲੇ ਹੋਏ ਜਿਹੜੇ ਉਹ ਭਾਈ ਮਨਪ੍ਰੀਤ ਸਿੰਘ ਖਾਲਸਾ ਜਿਹੜੇ ਬੁੱਧ ਉਲਟ ਹੋ ਗਏ ਗਏ ਪਹਿਲਾ ਕਥੇ ਸੀ ਠੀਕ ਹੈ ਜੀ ਪੱਲਾ ਤਾਂ ਵੀ ਇੱਕ ਦੂਜੇ ਦੇ ਖਿਲਾਫ ਇਹ ਵੀਡੀਓ ਪਾਉਣੀ ਹੈ ਕੋਈ ਚੰਗਾ ਕੰਮ ਨਹੀਂ ਠੀਕ ਹੈ ਅਗਰ ਜੇ ਤੁਹਾਡੇ ਦਿਲ ਦੇ ਵਿੱਚ ਕਿਸੇ ਪ੍ਰਤੀ ਕੋਈ ਗਿਲਾ ਹੈ ਕੋਈ ਸ਼ਿਕਵਾ ਹੈ ਕੋਈ ਗੱਲ ਹੈ ਤਾਂ ਹਿੱਕ ਚ ਵੱਜੋ ਸੰਧਾਲ ਕਰਕੇ ਇਹ ਪਹੀਏ ਇਦ ਰਗਮਦਾਨ ਦੇ ਵਿੱਚ ਮੈਂ ਤੇਰੂ ਮਿਲਣਾ ਠੀਕ ਹੈ ਜੀ ਦੂਜੀ ਗੱਲ ਭਾਈ ਮਨਪ੍ਰੀਤ ਸਿੰਘ ਖਾਲਸਾ ਕੋਲੇ ਮੇਰਾ ਜ਼ਿਕਰ ਹੋਇਆ ਬੀਜ ਗਰੂਪ ਸਿੰਘ ਨੇ ਪੈਸੇ ਲੈਤੇ ਕੁਝ ਮੇਰੇ ਪਰਿਵਾਰਕ ਮੈਟਰ ਤੇ ਵੀ ਬੋਲਿਆ ਸਿੰਘ ਮੈਂ ਨਾਲੇ ਲੈਣਾ ਚਾਹੁੰਦਾ ਚਲੋ ਫਿਰ ਵੀ ਮੈਂ ਗਰੇ ਕਰਦਾ ਇਹ ਗੱਲ ਦਾ ਨਾ ਮਤਲਬ ਇੱਕ ਗੱਲ ਮੈਂ ਗਹਿਣੀ ਚਾਹੁੰਦਾ ਸੰਜੀ ਜੀ ਅਗਰ ਉਹ ਬੰਦੇ ਕੋਲ ਪ੍ਰੂਫ ਹੈ ਮੇਰੀ ਤਾਂ ਉਹ ਜਿੱਥੇ ਸੰਜੀ ਤੁਹਾਡਾ ਹੁਕਮ ਹੋਊਗਾ ਉੱਥੇ ਮੈਂ ਪੇਸ਼ ਹੋਊਂਗਾ ਮੈਂ ਕਿਸੇ ਦਾ ਕੋਈ ਕਾਣਾ ਨਹੀਂ ਨਾਮੇ ਕਿਸੇ ਕੋਈ ਪੈਸੇ ਅਜ ਤੱਕ ਲੈਂਦੇ ਐ ਨਾ ਮਾ ਲਮਾ ਇਹ ਚੀਜ਼ਾਂ ਨੂੰ ਪ੍ਰੂਫ ਕਰ ਦੇਣ ਵੀ ਜਿਹੜੇ ਜ਼ਗਰੂਪ ਸਿੰਘ ਨੇ ਪੈਸੇ ਲੈਂਦੇ ਐ ਠੀਕ ਐ ਜੇ ਕਿਸੇ ਦੀ ਸ਼ਹਦਾ ਅਲੀ ਬਾਰੇ ਉਹ ਕੋ ਗਲਤ ਬੋਲਿਆ ਕਿਸੇ ਨੂੰ ਵੀ ਜਿਹੜੇ ਮਹਿਮ ਦੇ ਵਿੱਚ ਰਹਿ ਚੁੱਕੇ ਐ ਦਾਇਣੇ ਮਹਿਮ ਦੇ ਵਿੱਚੋਂ ਜਾ ਚੁੱਕੇ ਐ ਅਗਰ ਜੇ ਮੇਰੇ ਖਿਲਾਫ ਕੋਈ ਸਬੂਤ ਹੈ ਬੋਲੋ ਜੀ ਸਰ ਤੇ ਬੋਲੋ ਸਬੂਤਾਂ ਉਸਬੂਤਾਂ ਦੇ ਮੋਤਬ ਅਗਰ ਜੇ ਸਬੂਤ ਨਹੀਂ ਨਾ ਕਿਸੇ ਕੋਲ ਤੇ ਮੈਂ ਮੈਂ ਇਹ ਜੇ ਲੰਮਾ ਪਾ ਕੇ ਛੋਟੀ ਕਟੂਕ ਹੋ ਕਰੂੰਗਾ ਛੋਟਾ ਜਲੂਸ ਕਰ ਦੂੰਗਾ ਮੈਂ ਮੇਰੇ ਦਿਲ ਦੇ ਵਿੱਚ ਬਹੁਤ ਵਾਰ ਸੱਗੀ ਬੁਲਬੁਲੇ ਆ ਠੀਕ ਹੈ ਨਾ ਮੈਂ ਕਿਸੇ ਤੋਂ ਡਰਦਾ ਨਾ ਨੂੰ ਦੰਦੀ ਲੋੜ ਨਾ ਮੈਂ ਕਹਿੰਦਾ ਟਣਾ ਅਗਰ ਜੇ ਮੇਰੇ ਨਾ ਪੁੱਗਿਆ ਨਹੀਂ ਨਾ ਠੀਕ ਹੈ ਨਾ ਮੈਂ ਚੀਕਾ ਮਰਵਾ ਦੂੰਗਾ ਜੇ ਮੇਰੇ ਖਲਾਬ ਤੁਹਾਡੇ ਕੋਲੇ ਪੁਲੂਫਾ ਕੋਈ ਠੀਕ ਹੈ ਨਾ ਮੈਂ ਹਿੱਕ ਤੇ ਵੱਜੋ ਸਿੱਧਾ ਆ ਕੇ

मेरी शानवारी जे किसी ने बोले ना, ना, ना तो आपका हिसाब किताब जहां ला लो जे थोड़े को सबूत में शक्ति मैं नंगा कर दो सकता सामने मैं होली तैयार और सारा कुछ ला के थोड़े मूहरे हाजिर हो जाऊ मैं काना नहीं असि किसों कट रही है भाई मेरे को जे सबूत आ गए मैं सबूतों के सब काम करना ਜਿਹੜੇ ਜਿਨ੍ਹਾਂ ਦੇ ਸਬੂਤ ਆ ਗਏ ਮੇਰੇ ਕੋਲ ਉਹ ਬੰਦੇ ਬੰ ਚੱਕੜੇ ਆ ਕੁਛ ਮਰਜੀ ਹੋ ਜੀ ਠੀਕ ਹੈ ਨਾ ਸਿੱਧੀ ਜੀ ਗੱਲ ਹੈ ਮੈਂ ਬਾਬੇ ਕੋਲੇ ਪੇਸ਼ ਕਰਾਉਣਾ ਤੁਹਾਨੂੰ ਪਰ ਜਿਵੇਂ ਸਾਡੇ ਮਹਾਂਪੁਰਸ਼ ਸਾਨੂੰ ਬਚਨ ਕਰਨਗੇ ਉਹ ਮੈਨਾਂ ਦਾ ਬਚਨ ਸਾਨੂੰ ਸਿਰ ਮੱਥੇ ਆ ਪਰ ਸੌਦਾ ਜਰੂਰ ਲਾਉਂਗਾ ਮੈਂ ਇਹ ਮੇਰੀ ਗੱਲ ਯਾਦ ਰੱਖਿਓ ਮੇਰੇ ਕੋਲੇ ਇਹ ਚੀਜ਼ਾਂ ਦੇ ਪ੍ਰੂਫ ਆ ਗਏ ਆਉਣ ਵਾਲੇ ਆ ਜਿੱਦਾਂ ਮੇਰੇ ਕੋਲੇ ਪ੍ਰੂਫ ਆ ਗਏ ਉਦ ਜਿਹੜੀ ਆ ਉਹਦਾ ਹਿਸਾਬ ਕਿਤਾਬ ਜਾਂ ਲਾ ਲਿਓ ਪਰ ਵੀ ਤੁਹਾਡੇ ਪਤਾ ਕਿਹੜੇ ਲੋੜ ਕਰਦਾ ਠੀਕ ਹੈ ਨਾ ਪਰ ਤੁਸੀਂ ਜਿਹਨੂੰ ਮਰਜ਼ੀ ਲੈ ਆਓ ਜਿਹਨੂੰ ਮਰਜ਼ੀ ਲੱਗੇ ਠੀਕ ਹੈ ਨਾ ਤੁਹਾਡਾ ਰਹਿਣ ਨੂੰ ਸਿਰਾ ਛੜਾ ਦੂਗਾ ਪਰ ਮੈਂ ਇਸ ਹਿਸਾਬ ਦਾ ਲੱਗਦਾ ਆਉਗਾ ਸੁਸੰਗਤ ਜੀ ਇਹ ਇਹ ਜਿਹੜਾ ਇਹ ਚੀਜ਼ਾਂ ਦਾ ਨਤਾਰਾ ਹੈ ਇਹ ਤੁਸੀਂ ਕਰਨਾ ਨੂੰ ਕਰ ਹੈ ਸੋ ਤੇ ਸਹਿਯੋਗ ਨਾਲ ਚੱਲਦੇ ਆਂ ਅਸੀਂ ਸੇਵਾ ਸਿੰਘ ਠਿਕਰੀਵਾਲ ਅਸੀਂ ਉਹ ਕਾਊ ਮਾ ਨਹੀਂ ਬਿਰ 2 ਰੁਪਏ ਦਿੰਦਾ ਉਹਦੇ ਵਿੱਚ ਵੇਚ ਦੇ। ਅਸੀਂ ਜਿਹੜੀ ਮਸ਼ੀਨ ਚਲਾਈਏ ਚਲਾ ਕੇ ਛੱਡਾਂਗੇ ਤਾਂ ਚੱਲਦੀ ਰਹਿਣੀ ਐ ਇਹ ਬੰਦ ਨਹੀਂ ਹੋ ਸਕਦੀ ਕਦੇ। ਠੀਕ ਹੈ ਜੀ। ਇਨਸਾਨ ਗਲਤੀਆਂ ਦਾ ਪੁੱਤ ਲਾ ਇਨਸਾਨ ਤੋਂ ਗਲਤੀਆਂ ਹੋ ਜਾਂਦੀਆਂ ਵੱਡੇ-ਵੱਡੇ ਤੋਂ ਹੋ ਜਾਂਦੀਆਂ। ਜਿਹੜਾ ਕੋਈ ਬਾਜ ਬੁਲੰਦ ਕਰਦਾ ਹੈ ਤੇ ਤੁਸੀਂ ਬਾਜ ਵਾਲਾ ਉਹਦੀ ਨੱਪਣ ਦੀ ਕੋਸ਼ਿਸ਼ ਕਰਦੇ ਹੋ ਤੁਸੀਂ, ਬਾਜ ਦਬਾਉਣ ਦੀ ਕੋਸ਼ਿਸ਼ ਕਰਦੇ ਹੋ ਤੁਸੀਂ। ਹੱਕਾਂ ਦੀ ਗੱਲ ਕਰਦਾ। ਉਹਦੇ ਦਬਾਅ ਪਾਉਣੇ ਹੋ ਤੁਸੀਂ। ਜਿਹੜੇ ਭਾਈ ਸਾਹਿਬ ਰਹੇ ਗਏ ਫਹਿਮਦੇ ਵਿੱਚ ਕਿਉਂ ਯਾਰ ਉਹਦੇ ਵਿੱਚ ਛੜਦੇ ਨੂੰ ਉਹਦੇ ਪਿੱਛੇ ਲਾ ਕੇ ਉਹਨੂੰ ਕੀ ਬੋਲਣ ਦੀ ਸੰਗਤਾਂ ਕੀ ਬੋਲਦੀਆਂ ਸੰਗਤ ਜੀ ਤੁਹਾਨੂੰ ਅਜੇ ਨਹੀਂ ਪਤਾ ਠੀਕ ਹੈ ਮੈਂ ਬਕਰਨਾ ਤੁਸੀਂ ਤਾਂ ਰੱਬ ਤੋਂ ਵੀ ਵੱਡੇ ਸੰਗਤ ਸਰਕਾਰ ਜੋਗ ਹੁੰਦੀ ਆ ਸੰਗਤ ਜੀ ਪਰ ਇਹ ਨਾ ਜਿਹੜਾ ਪੁਰਾ ਪੱਖ ਇੱਕ ਦਾ ਨਾ ਸੁਣਿਆ ਕਰੋ ਤੁਸੀਂ ਕਮੈਂਟਾਂ ਦੇ ਵਿੱਚ ਵੱਡੇ ਵੱਡੇ ਜਿਹੜੇ ਵਿਦਵਾਨ ਬਣਦੇ ਆ ਨਾ ਉਹ ਕਮੈਂਟਾਂ ਦੇ ਵਿੱਚ ਪਹਿਲਾਂ ਕੋਰ ਦੇਖਣ ਤੋਂ ਪਹਿਲਾਂ ਕੋਈ ਗੱਲਬਾਤ ਕਰਿਆ ਕਰਨ ਮਰਪੇ ਮਰਪੇ ਸੇ ਖਾਸ ਨੂੰ ਫੋਨ ਲਾਇਆ ਕਰਨ ਬਾਬਾ ਜੀ ਇਹ ਤਾਂ ਨਹੀਂ ਗੱਲ ਹੈਗੀ ਅਗਰ ਤੁਹਾਨੂੰ ਪ੍ਰੂਫ ਮਿਲਦਾ ਤੁਸੀਂ ਬੋਲੋ ਠੀਕ ਹੈ ਅਗਰ ਤੁਹਾਨੂੰ ਨਹੀਂ ਪ੍ਰੂਫ ਮਿਲਦਾ ਕੋਈ ਜਣਾ ਗਣਾ ਕੇ ਮਰਪੇ ਤੇ ਅਗਲਾ ਬੋਲਣ ਲੱਗ ਜੂਗਾ ਤੁਹਾਡੇ ਕੋਲੇ ਕੋਈ ਪ੍ਰੂਫ ਨਹੀਂ ਆ ਠੀਕ ਹੈ ਤੁਸੀਂ ਯਾਰ ਐਵੇਂ ਕਿਵੇਂ ਬੋਲ ਪੋਗੇ ਕਿਸੇ ਦੇ ਖਿਲਾਫ ਕਿਸੇ ਦੀ ਸ਼ਮੀ ਦੇ ਖਿਲਾਫ ਕਿਵੇਂ ਬੋਲ ਸਕਦੇ ਆ ਜਾਂ ਮੇਰੇ ਪਰਿਵਾਰ ਦੇ ਖਿਲਾਫ ਤੁਸੀਂ ਕਿਵੇਂ ਬੋਲੋਗੇ ਯੁੱਧ ਕਿਵੇਂ ਮੇਰੇ ਪਰਿਵਾਰ ਦੇ ਖਿਲਾਫ ਬੋਲਣ ਦੀ ਮੈਂ 2 ਦਿਨਾਂ ਦਾ ਟਾਈਮ ਦਿੰਦਾ 2 ਦਿਨਾਂ ਦੇ ਵਿੱਚ ਵਿੱਚ ਸਾਡੇ ਨਾਲ ਟੇਬਲ ਟॉक ਕਰ ਲੈਣਾ ਬੈਠ ਜਾਣ ਸਾਡੇ ਮਹਾਂਪੁਰਸ਼ ਜਨਰ ਨਾਲ ਸਾਨੂੰ ਬਚਨ ਕਰਨਗੇ ਸਾਡਾ ਸਰਮਥਿਆ ਠੀਕ ਹੈ ਜੀ ਅਸੀਂ ਬੁਲਾਵਾਂਗੇ ਤੇ ਉੱਥੇ ਨੂੰ ਆਉਣਾ ਪਊਗਾ ਅਗਰ ਜਿਹੜਾ ਬੰਦਾ ਨਹੀਂ ਆਇਆ ਉਹ ਕਾਣਾ ਹੋਊਗਾ ਜਿਹਦੇ ਜਿਹਦੇ ਦਿਲ ਦੇ ਵਿੱਚ ਡਰ ਹੋਊਗਾ ਨਾ ਖੌਫ ਹੋਊਗਾ ਕਿਸੇ ਪ੍ਰਤੀ ਉਹ ਨਹੀਂ ਹੋਊਗਾ ਮਾੜਾ ਅਜਕਲ ਸੰਜੀ ਕਿਸੇ ਤੋਂ ਕੋਈ ਨਹੀਂਗਾ ਹਰ ਇੱਕ ਰੁਪਈਆ ਦੇ ਪੈਣਾ ਠੀਕ ਹੈ ਜੀ ਪਰ ਗੱਲ ਗੱਲ ਉਹਦਾ ਜਦੋਂ ਕਹਿੰਦੇ ਇਹ ਕੰਮ ਕਦਨਾ ਕਰਦੇ ਸਿੱਖ ਸਿੱਖ ਨੂੰ ਨਾ ਮਾਰੇ ਸਾਡਾ ਰਾਜ ਕਿਉਂ ਨਹੀਂ ਆ ਸਰਵ ਗੱਲਾਂ ਕਰਦੇ ਸਿੱਖ ਰਾਜ ਦੀਆਂ ਆਮਦਨ ਤੁਹਾਡੀ ਵੱਧਦੀ ਨਹੀਂ ਕਲਦੀ ਚਾਟੋਗੇ ਤੁਸੀਂ ਦੋ ਬਾਟੇ ਕਰਦੇ ਹੋ ਵਰਤਦੇ ਤੁਸੀਂ ਅਟੋਟਿਕ ਸੰਪਰਦਮਾਂ ਬਣਾ ਲੀਆਂ ਕਿਉਂ ਨਹੀਂ ਸੀ ਇੱਕ ਹੁੰਦੇ ਯਾਰ ਜਿਹੜਾ ਘਣਾ ਤੇ ਸਾਡੇ ਖਿਲਾਫ ਬੋਲਦਾ ਸੋ ਐਦਾਂ ਦੇ ਕੰਮ ਨਹੀਂ ਕਰਨੇ ਚਾਹੀਦੇ ਆਪਾਂ ਨੂੰ ਠੀਕ ਹੈ ਜੀ ਅਸੀਂ ਇਹ ਕਹਨੇ ਆ ਵੀ ਸਾਡਾ ਖਾਲਸਾ ਪੰਥ ਬਹੁਤ ਚੜ੍ਹਦੀ ਕਲਾ ਵਾਲਾ ਪੰਥ ਹੈ ਠੀਕ ਹੈ ਜੀ ਨਾ ਤਾਂ ਇਹ ਤੁਲਨਾ ਕਿਸੇ ਧਰਮ ਨਾਲ ਕੀਤੀ ਜਾ ਸਕਦੀ ਤਾਂ ਨਹੀਂ ਹੋਵੇ ਧਰਮ ਸਾਰੇ ਸਤਿਕਾਰਯੋਗ ਆ ਮੈਂ ਕਿਸੇ ਤੁਹਾਨੂੰ ਮਾਰਾ ਨਹੀਂ ਜੰਦਾ ਸਾਰੇ ਧੰਨ ਉਸ ਬਹੁਤ ਸਤਿਕਾਰ ਜੋ ਹੈ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਅਸੀਂ ਕਿਸੇ ਨੂੰ ਮਾੜਾ ਨਹੀਂ ਬੋਲਦੇ ਚੇਲੇ ਨੂੰ ਕੜਾ ਨਹੀਂ ਬੋਲੇ ਹਾਂ ਸਿੱਕਲ ਗਈ ਸੀ ਮੇਰਾ ਭੰਡ ਤੂੰ ਕੋਈ ਉਧਰ ਜਾਤ ਪਾਵਾਂਗੇ ਤੇ ਪਾਵਾਂਗੇ ਵੀ ਠੀਕ ਹੈ ਸੰਤ ਜੀ ਇੰਨਾ ਇੱਕ ਵੇਸ਼ ਜਿਹੜੀਆਂ ਤੁਹਾਡੇ ਪ੍ਰਤੀ ਕਰਦੇ ਆ ਅਸੀਂ ਅਸੀਂ ਸੋ ਜਿਵੇਂ ਤੁਸੀਂ ਸਾਡੇ ਤੋਂ ਬਹੁਤ ਸੁਝਵਾਣੋ ਸੰਗਤ ਰਾਬਰ ਉਪਰ ਹੁੰਦੀ ਹੈ ਠੀਕ ਹੈ ਜੀ ਸੋ ਜਿਵੇਂ ਜੋ ਫੈਸਲਾ ਤੁਸੀਂ ਕਰੋਗੇ ਸਾਡਾ ਸਰਮਥੇ ਹੈ पर ॲा मी कहणा भी साडे अपने आपण धर्मला ना सत्याना शांत करो ठीक आहे वाहिगुरू जी कागुरू जी का